ਸੋ ਮੈਂ ਇੱਕ ਹੋਰ ਚੀਜ਼ ਜਿਹਦੇ ਕਰਕੇ ਮੈਂ ਵੀਡੀਓ ਸ਼ੂਟ ਕਰ ਰਿਹਾ ਤੇ ਉਹ ਮੈਂ ਤੁਹਾਨੂੰ ਦਿਖਾਉਣੀ ਚਾਹੁੰਦਾ। ਹਾਂਜੀ, ਸਤਿ ਸ਼੍ਰੀ ਅਕਾਲ, ਕਿਵੇਂ ਹੋ ਦੋਸਤੋ? ਮੈਂ ਤੁਹਾਡਾ ਆਪਣਾ ਗੋਬਿੰਦ ਰਾਏ ਤੇ ਮੇਰੀ ਜਨਮ ਭੂਮੀ ਦੇਹਰਾਦੂਨ, ਜਿੱਥੇ ਮੇਰੀ ਪੈਦਾਇਸ਼ ਹੋਈ ਹੈ, ਮੈਂ ਅੱਜ ਉੱਥੇ ਆਇਆ ਹਾਂ ਤੇ ਮੇਰੇ ਨਾਲ ਮੇਰੇ ਚਾਚਾ ਜੀ ਮਹਿੰਦਰਪਾਲ ਜੀ। ਹਾਂਜੀ, ਨਮਸਤੇ ਬੁਲਾ ਦਿਓ ਜੀ।
ਨਮਸਕਾਰ ਜੀ, ਨਮਸਕਾਰ।
ਸੋ ਇਹ ਮੇਰੇ ਚਾਚਾ ਜੀ ਆ ਔਰ ਇੱਥੇ ਪਹਿਲਾਂ ਇਹਨਾਂ ਦਾ ਬਿਲਡਿੰਗ ਮਟੀਰੀਅਲ ਦੀ ਸ਼ਾਪ ਹੁੰਦੀ ਸੀ ਤੇ ਫਿਰ ਉਸ ਤੋਂ ਬਾਅਦ ਇਹਨਾਂ ਨੇ ਅਗਲਾ ਨੈਕਸਟ ਸਟੈਪ ਲਿਆ, ਇੱਥੇ ਇੱਕ ਕਹਿ ਲਓ ਆਪਾਂ ਕੰਪਲੈਕਸ ਬਣਾ ਤਾ, ਲਕਸ਼ਮੀ ਕੰਪਲੈਕਸ ਜਿਹਦਾ ਨਾਮ ਹੈ।
ਲਕਸ਼ਮੀ ਟਾਵਰ ਦੇ ਨਾਮ।
ਲਕਸ਼ਮੀ ਟਾਵਰ ਦੇ ਨਾਮ ਤੇ। ਲਕਸ਼ਮੀ ਸਾਡੇ ਦਾਦੀ ਜੀ ਸੀ। ਸੋ ਚਾਰ ਮੰਜ਼ਿਲਾ ਹੈ, ਚਾਰ ਇਹਦੇ ਵਿੱਚ ਇੱਦਾਂ ਦੇ ਕਹਿ ਲਓ ਹਾਲ ਰੂਮ ਹੈਗੇ ਆ, ਜਿੰਨਾ ਇਹ ਹਾਫ ਪਾਰਟਨਰ ਆ, ਹਾਫ ਅੱਧਾ ਆ ਤੇ ਇਸ ਤੋਂ ਜ਼ਿਆਦਾ ਹੋਏਗਾ।
1600 ਸਕੁਆਇਰ ਫੁੱਟ।
ਕਿੰਨਾ ਜੀ?
1600 square foot each floor.
Each floor, ਠੀਕ ਹੈ ਜੀ। ਸੋ ਕੁਛ ਹੋਰ ਕਹਿਣਾ ਚਾਹੁੰਦੇ?
ਨਹੀਂ, ਬਸ।
ਸੋ ਮੈਂ ਇੱਕ ਹੋਰ ਚੀਜ਼ ਜਿਹਦੇ ਕਰਕੇ ਮੈਂ ਵੀਡੀਓ ਸ਼ੂਟ ਕਰ ਰਿਹਾ ਤੇ ਉਹ ਮੈਂ ਤੁਹਾਨੂੰ ਦਿਖਾਉਣੀ ਚਾਹੁੰਦਾ। ਮੈਂ ਇਹ ਦਿਖਾਉਣਾ ਚਾਹੁੰਦਾ ਕਿ ਆਹ ਵੇਖੋ, ਆਪਾਂ ਕਰੋਨਾ ਟਾਈਮ ਦੇ ਵਿੱਚ ਜਿਨ੍ਹਾਂ ਨੇ ਲੋਕਾਂ ਦਾ ਸਾਥ ਦਿੱਤਾ ਔਰ ਡਾਕਟਰ ਸੀ, ਚਾਹੇ ਉਹ ਸਫਾਈ ਕਰਮਚਾਰੀ ਸੀ, ਤੇ ਉਹਨਾਂ ਨੇ ਬਹੁਤ ਵਧੀਆ ਆਪਣੀ ਡਿਊਟੀ ਵੀ ਨਿਭਾਈ ਔਰ ਉਹਨਾਂ ਨੂੰ ਇੱਕ ਯੋਧੇ ਦਾ ਨਾਮ ਦਿੱਤਾ ਗਿਆ। ਪਰ ਮੈਂ ਇੱਥੇ ਮਹਿਸੂਸ ਕਰ ਰਿਹਾ ਕਿ ਆਹ ਇੱਕ ਵਰਕਰ ਹੈ, ਕੰਮ ਕਰ ਰਿਹਾ ਆਪਣਾ ਔਰ ਪੈੜ ਬੰਨ੍ਹ ਰਿਹਾ, ਦੇਖੋ। ਔਰ ਜੇ ਦੇਖਿਆ ਜਾਏ ਤਾਂ ਪੈੜ ਪੂਰੀ ਥੱਲੇ, ਅਸੀਂ ਚੌਥੀ ਮੰਜ਼ਲ ਤੇ ਹੈ ਇਸ ਵੇਲੇ, ਠੀਕ ਹੈ ਜੀ। ਸੋ ਇਹ ਪੈੜ ਬੰਨ੍ਹ ਰਿਹਾ ਔਰ ਪੂਰੇ ਰਿਸਕ ਦੇ ਨਾਲ, ਪੂਰਾ ਰਿਸਕ ਲੈ ਕੇ ਪੈੜ ਬੰਨ੍ਹ ਰਿਹਾ। ਤੋ ਇਹ ਵੀ ਅਸਲੀ ਯੋਧੇ ਆ। ਇਹਦਾ ਸੇਫਟੀ ਕੀ ਆ? ਬਸ ਪਰਮਾਤਮਾ ਹੀ ਆ। ਪੈਰ ਉਹਦਾ ਦੇਖੋ ਕਿੱਥੇ ਰੱਖਿਆ, ਬਾਂਸ ਦੇ ਉੱਪਰ, ਤੇ ਇੱਕ ਪੈਰ ਉੱਥੇ ਰੱਖਿਆ, ਦੂਸਰਾ ਉਹਦੀ ਹੈਲਪ ਕਰ ਰਿਹਾ, ਉਹਨੂੰ ਜਿਹੜੇ ਬਾਂਸ ਫੜਾ ਰਿਹਾ। ਸੋ ਸਲਿਊਟ ਆ ਇਹਨਾਂ ਮਿਸਤਰੀਆਂ ਨੂੰ ਵੀ, ਇਹਨਾਂ ਬਿਲਡਿੰਗ ਮਟੀਰੀਅਲ ਦਾ ਜਿੰਨਾ ਵੀ ਕੰਮ ਕਰਦੇ, ਬਿਲਡਿੰਗ ਕੰਸਟਰਕਸ਼ਨ ਦਾ ਜਿੰਨਾ ਵੀ ਕੰਮ ਕਰਦੇ, ਇਹ ਮਿਸਤਰੀ ਲੋਕ ਜਿਹੜੇ ਹਾਈ ਫਾਈ ਉੱਚੀਆਂ ਉੱਚੀਆਂ ਬਿਲਡਿੰਗਾਂ ਬਣਾਉਂਦੇ ਔਰ ਆਪਣੀ ਲਾਈਫ ਨੂੰ ਖਤਰੇ ਵਿੱਚ ਪਾ ਕੇ, ਚਾਹੇ ਉਹ ਪੈਸੇ ਇਹ 'ਚੋਂ ਕਮਾਉਂਦੇ ਆ, ਪਰ ਖਤਰੇ ਵਿੱਚ ਪਾ ਕੇ ਬਹੁਤ ਵਧੀਆ ਤਰੀਕੇ ਦੇ ਨਾਲ ਇਹਨੂੰ ਦੇਖੋ ਕਿੱਦਾਂ ਮੇਨਟੇਨ ਕਰ ਰਿਹਾ ਔਰ ਬਹੁਤ ਵੱਡਾ ਰਿਸਕ ਲੈ ਕੇ ਇਹ ਆਪਣਾ ਕੰਮ ਕਰ ਰਿਹਾ। ਸੋ ਸਲਿਊਟ ਹੈ ਜੀ ਇਹਨਾਂ ਸਾਰੇ ਮਿਸਤਰੀ ਲੋਕਾਂ ਨੂੰ, ਮਜ਼ਦੂਰ ਭਾਈਆਂ ਨੂੰ, ਸਾਰਿਆਂ ਨੂੰ।